ਦੇਣ ਵਾਸਤੇ ਪਹੁੰਚੇ ਸਨ। ਗੁਰੂ ਸਾਹਿਬ ਜੀ ਦੇ ਨਾਲ ਮਰਦਾਨਾ ਜੀ ਵੀ ਸਨ। ਮਰਦਾਨਾ ਜੀ ਨੇ ਆਖਿਆ, ਗੁਰੂ ਸਾਹਿਬ ਜੀ, ਸਾਨੂੰ ਭੁੱਖ ਲੱਗਿਆ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਲਾਲ ਕੱਢ ਕੇ ਦਿੱਤੇ, ਲਾਲ ਹੀਰਾ ਨੂੰ ਕਹਿੰਦੇ ਆ। ਲਾਲ ਕੱਢ ਕੇ ਦਿੱਤੇ, ਆਖਿਆ, ਭਾਈ, ਇਸ ਨੂੰ ਬਾਜ਼ਾਰ ਵਿੱਚ ਵੇਚ ਕੇ ਛਕ ਲਿਓ। ਮਰਦਾਨਾ ਜੀ ਉਹ ਲਾਲ ਲੈ ਕੇ ਇਸ ਸਥਾਨ ਵਿਖੇ ਪਹੁੰਚੇ। ਇਹ ਅਸਥਾਨ ਮੁਰਲੀਧਰ ਸੁਨਿਆਰ ਦਾ ਹੋਇਆ ਕਰਦਾ ਸੀ। ਜਦੋਂ ਮੁਰਲੀਧਰ ਜੀ ਨੇ ਲਾਲ ਨੂੰ ਵੇਖਿਆ, ਆਖਿਆ, ਭਾਈ, ਇਹ ਲਾਲ ਬਹੁਤ ਕੀਮਤੀ ਹੈ, ਇਸ ਦਾ ਮੁੱਲ ਅਸੀਂ ਨਹੀਂ ਚੁਕਾ ਸਕਦੇ ਹਾਂ। ਇੱਕ ਸਭ ਤੋਂ ਵੱਡਾ ਜੌਹਰੀ ਸਾਲਸ ਰਾਏ ਜੌਹਰੀ, ਜਿਹੜਾ ਦਸਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਜਨਮ ਸਥਾਨ ਬਣਿਆ ਹੈ, ਉਹ ਪਹਿਲਾ ਸਾਲਸ ਰਾਏ ਜੌਹਰੀ ਦਾ ਹਵੇਲੀ ਹੋਇਆ ਕਰਦਾ ਸੀ, ਉਹੀ ਇਸ ਦਾ ਮੁੱਲ ਚੁਕਾ ਸਕਦਾ ਹੈ। ਦੋਵੇਂ ਸਾਲਸ ਰਾਏ ਜੌਹਰੀ ਦੇ ਕੋਲ ਪਹੁੰਚੇ। ਜਦੋਂ ਸਾਲਸ ਰਾਏ ਜੌਹਰੀ ਨੇ ਲਾਲ ਨੂੰ ਵੇਖਿਆ, ਉਸ ਲਾਲ ਦੀ ਦਰਸ਼ਨੀ ਭੇਟਾ ਇੱਕ ਸੌ ਇੱਕ ਰੁਪਈਆ ਦਿੱਤਾ ਤੇ ਨਾਲ ਲਾਲ ਨੂੰ ਵੀ ਵਾਪਸ ਮੋੜ ਦਿੱਤਾ ਤੇ ਆਖਿਆ, ਭਾਈ, ਇਹ ਲਾਲ ਜਿਨ੍ਹਾਂ ਕੋਲ ਲੈ ਕੇ ਆਏ ਹੋ, ਉਹਨਾਂ ਦਾ ਦਰਸ਼ਨ ਸਾਨੂੰ ਵੀ ਕਰਾ ਦਿਓ। ਤਿੰਨਾਂ ਗੁਰਦੁਆਰਾ ਗਊ ਘਾਟ ਵਿਖੇ ਪਹੁੰਚੇ, ਗੁਰੂ ਸਾਹਿਬ ਜੀ ਨੂੰ ਨਮਸਕਾਰ ਕੀਤੇ। ਉਪਦੇਸ਼ ਸੁਣਨ ਦੇ ਉਪਰੰਤ ਉਹਨਾਂ ਦੇ ਭਗਤ ਬਣ ਗਏ ਤੇ ਬੇਨਤੀ ਕੀਤੀ, ਗੁਰੂ ਸਾਹਿਬ ਜੀ, ਸਾਡੇ ਘਰ ਵੀ ਚਰਨੀ ਪਾਓ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਖਿਆ, ਸਾਲਸ ਰਾਏ ਜੌਹਰੀ, ਦਸਵੇਂ ਜਾਮੇ ਵਿੱਚ ਅਸੀਂ ਤੇਰੇ ਘਰ ਵਿੱਚ ਹੀ ਅਵਤਾਰ ਲੇਵਾਂਗੇ। ਜਿਹੜਾ ਕਿ ਦਸਵੇਂ ਪਾਤਸ਼ਾਹ ਜੀ ਦਾ ਅਵਤਾਰ ਹੋਇਆ ਤੇ ਮੁਰਲੀਧਰ ਜੀ ਨੂੰ ਹੁਕਮ ਹੋਇਆ, ਮੁਰਲੀਧਰ ਜੀ, ਆਉਣ ਵਾਲਾ ਸਮਾਂ ਵਿੱਚ ਤੁਹਾਡਾ ਘਰ ਗੁਰਦੁਆਰਾ ਸਾਹਿਬ ਬਣੇਗਾ ਤੇ ਜੋ ਵੀ ਮਾਈ ਭਾਈ ਇਸ ਸਥਾਨ ਵਿਖੇ ਦਰਸ਼ਨਾਂ ਵਾਸਤੇ ਆਉਣਗੇ, ਅਰਦਾਸਾਂ ਕਰਾਉਣਗੇ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ।
ਇਹ ਇੱਥੋਂ ਦਾ ਇਤਿਹਾਸ ਹੈ ਸਾਧ ਸੰਗਤ ਜੀਓ। ਬਾਕੀ ਜਿਨ੍ਹਾਂ ਸੰਗਤਾਂ ਨੇ ਗੁਰੂ ਕੇ ਲੰਗਰ ਇਮਾਰਤ ਵਾਸਤੇ ਮਹਾ ਸੇਵਾ ਕਰਨਾ ਹੋਵੇ, ਕਾਰੋਬਾਰ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਾਉਣਾ, ਉਹ ਕਰਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਪਣੀ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਟਨਾ ਸਾਹਿਬ ਦਾ ਜਾਣੋ। ਹਾਂ
ਬਾਦਸ਼ਾਹ ਦਾ ਘਰ ਕਿਹੜੇ ਸਮੇਂ ਬਣਿਆ?
ਹੈਂ, ਜਦੋਂ ਨੌ ਦਸਵੇਂ ਪਾਤਸ਼ਾਹ ਜੀ ਦਾ ਅਵਤਾਰ ਹੋਇਆ ਉਸੇ ਵੇਲੇ ਤੋਂ ਹੋ ਗਿਆ। ਜਦੋਂ ਮਾਤਾ ਗੁਜਰੀ ਜੀ ਗਊ ਘਾਟ ਤੋਂ ਗਏ ਨਾ, ਉੱਥੇ ਅਵਤਾਰ ਹੋਇਆ ਉਸੇ ਵੇਲੇ ਤੋਂ ਹੋ ਗਿਆ। ਤੁਸੀਂ ਗਊ ਘਾਟ ਜਾਓਗੇ, ਸਾਖੀ ਸੁਣਾਓਗੇ, ਤੁਹਾਨੂੰ ਸਾਰਾ ਪਤਾ ਲੱਗ ਜਾਏਗਾ। ਮਾਤਾ ਗੁਜਰੀ ਜੀ ਮਾਮਾ ਕਿਰਪਾਲ ਕਰਕੇ ਨੌਵੇਂ।